ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੇ ਪਰਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਉਹਨਾਂ ਦੇ ਸਾਰੇ ਪਰਿਵਾਰਾਂ ਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਔਰ ਸਿਹਤ ਹੀ ਆਪੇ ਬਖਸ਼ੇ ਪ੍ਰਮਾਤਮਾ ਔਰ ਇਹਦੇ ਚ ਅੱਜ ਸਾਡੇ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਸਾਰੇ ਹੀ ਅਫਸਰ ਤੇ ਮੁਲਾਜ਼ਮਾ ਨੇ ਬਹੁਤ ਤੰਦਈ ਨਾਲ ਡਿਊਟੀ ਦੇ ਰਹੇ ਨੇ ਆਲਰੇਡੀ 150 ਦੇ ਕਰੀਬ ਮੰਦਰ ਨੇ ਸਾਡੇ ਜੂਰਿਸਡਿਕਸ਼ਨ ਦੇ ਵਿੱਚ ਔਰ 1000 ਤੋਂ ਵੱਧ ਫੋਰਸ ਅਸੀਂ ਡਿਪਲੋਏ ਕੀਤੀ ਮੰਦਰ ਸਿਕਿਉਰਟੀ ਵਾਸਤੇ ਉਸ ਤੋਂ ਇਲਾਵਾ 32 ਜਗ੍ਹਾ ਨਾਕੇ ਲਾਏ ਔਰ ਟ੍ਰੈਫਿਕ ਦੇ ਅਰੇਂਜਮੈਂਟਸ ਕੀਤੇ ਉਹ ਸਾਰੀ ਜਿਹੜੀ ਫੋਰਸ ਹੈ ਉਹਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਔਰ ਸ਼ਾਬਾਸ਼ ਦਿੰਦਾ ਕਿਉਂਕਿ ਉਹਨਾਂ ਨੇ ਬਹੁਤ ਤਨਦੇਹੀ ਨਾਲ ਔਰ ਇੱਕ ਧਾਰਮਿਕ ਤੌਰ ਤੇ ਸਿਕਿਉਰਟੀ ਨੂੰ ਪੱਖ ਰੱਖਦੇ ਹੋਏ ਟ੍ਰੈਫਿਕ ਨੂੰ ਪੱਖ ਰੱਖਦੇ ਹੋਏ ਲੌਂਡ ਰੋਡ ਦਾ ਪੱਖ ਰੱਖਦੇ ਹੋਏ ਬਹੁਤ ਸਵੇਰ ਤੋਂ ਹੁਣ ਤੱਕ ਆਪਣੇ ਇੰਤਾਂ ਦਾ ਹੀ ਨਾ ਡਿਊਟੀ ਕੀਤੀ ਹੈ। ਔਰ ਮੈਂ ਖੀਰ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਤੁਹਾਡੇ ਵਾਸਤੇ ਜਿਹੜੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹੈ, ਵਚਨਬੱਧ ਹੈ ਕਿ ਅਸੀਂ ਸਿਕਿਉਰ ਬਣਾਉਣਾ ਆਪਣੇ ਏਰੀਏ ਨੂੰ ਔਰ ਸਾਰਿਆਂ ਦੀ ਜਿਹੜੀ ਸਿਕਿਉਰਟੀ ਹੈ ਔਰ ਯਾ ਉਹਨਾਂ ਦਾ ਵੈਲਫੇਅਰ ਹੈ ਉਹ ਸਾਡੇ ਵਾਸਤੇ ਪ੍ਰਾਈਮ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੇ ਪਰਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਪ੍ਰਮਾਤਮਾ ਕੀ ਅਰਦਾਸ ਕਰਦਾ ਕਿ ਉਹਨਾਂ ਦੇ ਸਾਰੇ ਪਰਿਵਾਰਾਂ ਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਔਰ ਸੇਹਤ ਆਪੇ ਬਖਸ਼ੇ। ਪ੍ਰਮਾਤਮਾ ਔਰ ਇਹਦੇ ਚ ਅੱਜ ਸਾਡੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਸਾਰੇ ਹੀ ਆਫੀਸਰ ਤੇ ਮੁਲਾਜ਼ਮਾਂ ਨੇ ਬਹੁਤ ਤੰਦਈ ਨਾਲ ਡਿਊਟੀ ਦੇ ਰਹੇ ਨੇ ਆਲਰੇਡੀ। 150 ਦੇ ਕਰੀਬ ਮੰਦਰ ਨੇ ਸਾਡੇ ਜੂਰਿਸਡਿਕਸ਼ਨ ਦੇ ਵਿੱਚ ਔਰ 1000 ਤੋਂ ਵੱਧ ਫੋਰਸ ਅਸੀਂ ਡਿਪਲੋਏ ਕੀਤੀ ਮੰਦਰ ਸਿਕਿਉਰਟੀ ਵਾਸਤੇ ਉਸ ਤੋਂ ਇਲਾਵਾ 32 ਜਗ੍ਹਾ ਨਾਕੇ ਲਾਏ ਔਰ ਟ੍ਰੈਫਿਕ ਦੇ ਅਰੇਂਜਮੈਂਟਸ ਕੀਤੇ ਉਹ ਸਾਰੀ ਜਿਹੜੀ ਫੋਰਸ ਹੈ ਉਹਨੂੰ ਵੀ ਮੈਂ ਮੁਬਾਰਕਬਾਦ ਦਿੰਨਾ ਔਰ ਸ਼ਾਬਾਸ਼ ਦਿੰਨਾ ਕਿਉਂਕਿ ਉਹਨਾਂ ਨੇ ਬਹੁਤ ਤਨਦੇਹੀ ਨਾਲ ਔਰ ਇੱਕ ਧਾਰਮਿਕ ਤੌਰ ਤੇ ਸਿਕਿਉਰਟੀ ਨੂੰ ਪੱਖ ਰੱਖਦੇ ਹੋਏ ਟ੍ਰੈਫਿਕ ਨੂੰ ਪੱਖ ਰੱਖਦੇ ਹੋਏ ਲੌਂਡ ਰੋਡ ਦਾ ਪੱਖ ਰੱਖਦੇ ਹੋਏ ਬਹੁਤ ਸਵੇਰ ਤੋਂ ਹੁਣ ਤੱਕ ਆਪਣੀ ਤਨਦੇਹੀ ਨਾਲ ਡਿਊਟੀ ਕੀਤੀ ਹੈ ਔਰ ਮੈਂ ਅਖੀਰ ਦੇ ਵਿੱਚ सारे शहर निवासियों ये बेंधी कर दां के तोड़े वासे एक विशेष पुलिस अमरसर है वचनबाद है कि ऐसी सिक्योर बनाना अपने ये नू और सारे यंदी जड़ी सिक्योरिटी है और या उनका वेलफेयर है वो सर्वे वासे प्राइम है। देश दुनिया की हर खबर सबसे पहले देखने के लिए फॉलो करें दैनिक सवेरा टीवी YouTube WhatsApp channel par